ਆਓ ਰਲ ਮਿਲ ਰੁੱਖ ਲਗਾਈਏ, ਰੁੱਖਾਂ ਦੀ ਤਾਦਾਦ ਵਧਾਈਏ। ਰੁੱਖ ਤਾਂ ਠੰਡੀਆਂ ਛਾਵਾਂ ਦਿੰਦੇ, ਛਾਵਾਂ ਤੇ ਦੁਆਵਾਂ ਦਿੰਦੇ, ਇਹਨਾਂ ਦੇ ਸੰਗ ਮਾਣ ਵਧਾਈਏ। ਆਓ ਰਲ ਮਿਲ ਰੁੱਖ ਲਗਾਈਏ।
ਰੁੱਖ ਲਗਾਓ ਭਵਿੱਖ ਬਚਾਓ, ਰੁੱਖ ਲਗਾਓ ਭਵਿੱਖ ਬਚਾਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ।
ਬਾਬੇ ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ, ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ, ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ।
ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੌਸਮ ਮੀਂਹ ਤੇ ਹੈ ਜੀ, ਸਵੇਰ ਦੀ ਝੜੀ ਲੱਗੀ ਹੋਈ ਸੀਗੀ, ਹੁਣ ਥੋੜਾ ਮੀਂਹ ਰੁਕਿਆ ਤੇ ਅਸੀਂ ਬੂਟੇ ਲਾਉਣ ਲੱਗੇ ਹਾਂ ਜੀ। ਰੁੱਖ ਲਗਾਓ ਤੇ ਭਵਿੱਖ ਬਚਾਓ, ਇਹ ਸਾਡੇ ਬਾਪੂ ਉਹਨਾਂ ਦੇ ਸਾਰਿਆਂ ਦੇ ਟੀ-ਸ਼ਰਟਾਂ ਤੇ ਵੀ ਲਿਖਿਆ ਹੋਇਆ ਵਾ। ਤੇ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਭਾਈ ਸਾਡਾ ਇੱਕ ਇੰਨਾ ਕੁ ਸੁਨੇਹਾ ਜ਼ਰੂਰ ਅੱਗੇ ਪਹੁੰਚਾਇਓ। ਜੇ ਆਪਾਂ ਇੱਕ ਰੁੱਖ ਲਗਾਉਂਦੇ ਆ ਨਾ ਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇੱਕ ਵੱਡਾ ਦਾਨ ਆ ਇਹ। ਤੇ ਜੇ ਉਹੀ ਰੁੱਖ ਪਾਲ ਕੇ ਉਹਨੂੰ ਆਪਾਂ ਥੋੜ੍ਹੀ ਉਹਦੀ ਮਦਦ ਕਰ ਦਈਏ ਵੱਡਾ ਹੋਣ 'ਚ, ਤੇ ਆਉਣ ਵਾਲੀਆਂ ਸਦੀਆਂ ਤੱਕ ਉਹ ਰੁੱਖ ਨੇ ਸਾਨੂੰ ਆਕਸੀਜਨ ਦੇਣੀ ਆ, ਸਾਨੂੰ ਫਲ ਫਰੂਟ ਦੇਣਾ ਵਾ। ਤੇ ਅਸੀਂ ਬੇਨਤੀ ਕਰਦੇ ਹਾਂ ਭੈਣੋ ਤੇ ਭਰਾਵੋ, ਤੁਹਾਡੇ ਬੱਚਿਆਂ ਦੇ ਜਦੋਂ ਜਨਮ ਦਿਨ ਹੁੰਦੇ ਆ, ਤੁਹਾਡੀਆਂ ਐਨਵਰਸਰੀਆਂ ਹੁੰਦੀਆਂ, ਕੋਈ ਸਾਡਾ ਵੱਡ ਵਡੇਰਾ ਚਲੇ ਜਾਂਦਾ, ਅਸੀਂ ਉਹਦੀਆਂ ਬਰਸੀਆਂ ਮਨਾਉਂਦੇ ਆ ਜਾਂ ਉਹਨਾਂ ਦਾ ਵੱਡਾ ਕਰਦੇ ਆ, ਅਸੀਂ ਉੱਥੇ ਨਾ ਰੁੱਖ ਲਗਾਇਆ ਕਰੀਏ, ਉੱਥੇ ਰੁੱਖ ਵੰਡਿਆ ਕਰੀਏ। ਅਸੀਂ ਆਪਣੇ ਬੱਚੇ ਦੇ ਜਨਮ ਦਿਨ ਤੇ ਇੱਕ ਇੱਕ ਰੁੱਖ ਹਰ ਸਾਲ ਜੇ ਲਵਾਈਏ, ਜੇ ਦੋ ਦੋ ਤਿੰਨ ਤਿੰਨ ਲਵਾ ਸਕਦੇ ਹੋ, ਪੰਜ ਪੰਜ ਲਵਾ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਆ। ਪਰ ਜੇ ਤੁਸੀਂ ਇੱਕ ਇੱਕ ਵੀ ਲਵਾ ਦੇਵੋ, ਆ ਦੇਖੋ ਆ ਨਿੰਮ ਦੇ ਦਰਖਤ ਆ ਇਹ, ਜਿਹੜੀਆਂ ਪਿਛਲੇ ਸਾਲ ਅਸੀਂ ਨਿੰਮਾਂ ਲਾਈਆਂ ਸੀ, ਡੇਕਾਂ ਲਾਈਆਂ ਸੀ, ਦੇਖੋ ਕਿਵੇਂ ਲਹਿ ਲਹਾ ਲਈਆਂ, ਦੇਖੋ ਕਿੰਨਾ ਸੋਹਣਾ ਤੁਹਾਨੂੰ ਨਜ਼ਰ ਆਉਂਦਾ। ਇੱਕ ਸਾਲ 'ਚ ਕਿੱਡੀਆਂ ਕਿੱਡੀਆਂ ਹੋ ਗਈਆਂ। ਪਿਛਲੇ ਸਾਲ ਅਸੀਂ ਜਿੰਨੇ ਵੀ ਦਰਖਤ ਲਾਏ, ਬੂਟੇ ਲਾਏ, ਅੱਜ ਉਹ ਮੰਨ ਲਓ ਸਾਡੇ ਤੋਂ ਚਾਰ ਚਾਰ ਗੁਣਾ ਵੱਡੇ ਹੋ ਗਏ ਨੇ ਇੱਕ ਸਾਲ 'ਚ ਹੀ। ਤੇ ਦੇਖੋ ਤੁਹਾਡਾ ਬੱਚਾ ਜਿਹੜਾ ਇਸ ਸਾਲ ਆਪਣੇ ਹੱਥ ਨਾਲ ਬੂਟਾ ਲਾਊ ਆਪਣੇ ਜਨਮ ਦਿਨ ਤੇ, ਤੇ ਜਦੋਂ ਉਹਦਾ ਅਗਲਾ ਜਨਮ ਦਿਨ ਹੋਊਗਾ, ਉਹ ਬੂਟੇ ਕੋਲੇ ਖੜ੍ਹ ਕੇ ਜਦੋਂ ਫੋਟੋ ਖਿੱਚੂਗਾ ਜਾਂ ਕਹੂਗਾ, ਪਾਪਾ ਇਹ ਆਪਾਂ ਲਗਾਇਆ ਸੀ, ਮੰਮਾ ਇਹ ਆਪਾਂ ਲਗਾਇਆ ਸੀ ਉਹ ਬੂਟਾ ਇਹ, ਮੰਮਾ ਇੰਨਾ ਵੱਡਾ ਕਿਵੇਂ ਹੋ ਗਿਆ? ਤੇ ਉਹ ਸਵਾਲ ਤੇ ਉਹ ਸਵਾਲਾਂ ਦੇ ਜਵਾਬ ਤੇ ਜਦੋਂ ਤੁਸੀਂ ਉਹਨਾਂ ਨੂੰ ਦਿਓਗੇ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਸਿੱਖਿਆ ਹੋਊਗੀ, ਇੱਕ ਵੱਡਾ ਦਾਨ ਹੋਊਗਾ। ਤੇ ਅੱਜ ਸਾਡੇ ਬਾਪੂ ਬਜ਼ੁਰਗ ਸਾਰੇ ਤੁਸੀਂ ਦੇਖੋ ਪਿੱਛੇ ਤੁਰੇ ਆਉਂਦੇ ਨੇ ਜੱਗੇ ਹੁਣੀ। ਤੇ ਅੱਜ ਅਸੀਂ ਇਹ ਸਾਡੇ ਰੇਲਵੇ ਲਾਈਨ ਆ, ਇੱਥੇ ਰੇਲਵੇ ਲਾਈਨ ਦੇ ਨਾਲ ਨਾਲ ਤੁਸੀਂ ਦੇਖੋ ਆ ਰੇੜਾ ਗੱਡੀ ਭਰ ਕੇ ਲੈ ਕੇ ਆ ਗਏ ਨੇ ਬੂਟਿਆਂ ਦੀ। ਸਾਡੇ ਬੰਦੇ ਮਾਲੀ ਵੀ ਸਾਡੇ ਨਾਲ ਲੱਗੇ ਹੋਏ ਨੇ। ਅਸੀਂ ਰੇਲਵੇ ਲਾਈਨ ਦੇ ਨਾਲ ਨਾਲ ਧੁਰ ਤੱਕਰ ਸਾਰੇ ਇਹ ਟੋਏ ਪਟਾ ਕੇ ਰੱਖੇ ਹੋਏ ਸੀਗੇ ਤੇ ਹੁਣ ਉਹਨਾਂ ਟੋਇਆਂ ਦੇ ਵਿੱਚ ਅੱਜ ਬੂਟੇ ਲਾਉਣੇ ਆ ਅਸੀਂ। ਅਸੀਂ ਇੰਤਜ਼ਾਰ ਕਰ ਰਹੇ ਸੀ ਵੀ ਜਿਸ ਦਿਨ ਮੀਂਹ ਪਊਗਾ ਨਾ, ਵੀ ਉਸ ਦਿਨ ਆਪਾਂ ਬੂਟੇ ਲਾਵਾਂਗੇ, ਕਿਉਂਕਿ ਬੂਟੇ ਤਾਂ ਪਿਛਲੇ ਕਰੀਬ ਢਾਈ ਤਿੰਨ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਕੰਮ, ਇਹ ਲਾਈ ਜਾਂਦੇ ਹਾਂ ਅਸੀਂ ਤੇ ਵੰਡੀ ਵੀ ਜਾਂਦੇ ਹਾਂ। ਪਝੱਤਰ ਹਜ਼ਾਰ ਬੂਟਾ ਹੁਣ ਤੱਕ ਕਰੀਬ ਪਿਛਲੇ ਸਾਲ ਦੇ ਵਿੱਚ ਜਿਹੜਾ ਸੀ ਅਸੀਂ ਵੰਡ ਚੁੱਕੇ ਸੀ, ਤੇ ਆਹ ਹੁਣ ਢਾਈ ਤਿੰਨ ਮਹੀਨਿਆਂ ਦੇ ਵਿੱਚ ਹੀ ਕਰੀਬ ਪੱਚੀ ਤੀਹ ਹਜ਼ਾਰ ਬੂਟਾ ਅਸੀਂ ਵੰਡਤਾ ਤੇ ਲਾਤਾ। ਆਹ ਸੜਕ ਜਿਹੜੀ ਰੇਲਵੇ ਲਾਈਨ ਦਿਖਦੀ ਹੈ ਤੁਹਾਨੂੰ ਆ ਨਾਲ ਨਾਲ, ਉਹ ਸਾਹਮਣੇ ਦੇਖੋ ਉੱਧਰ ਸਾਰੀ ਉਹ ਰੇਲਵੇ ਲਾਈਨ ਹੀ ਆ। ਤੇ ਉਹ ਸਾਰੀ ਰੇਲਵੇ ਲਾਈਨ ਤੇ ਅਸੀਂ ਭਨੋੜਾ ਪਿੰਡ ਤੱਕ ਇੱਧਰ ਨੂੰ ਅੱਗੇ ਦੂਜੇ ਪਾਸੇ ਇੱਧਰ ਬੱਦੋਵਾਲ ਵਾਲੇ ਪਾਸੇ ਸਾਰੇ ਬੂਟੇ ਲਾਏ ਆ। ਔਰ ਸਾਰੇ ਪਾਸੇ ਬੂਟੇ ਲਾ ਕੇ ਉਹਨਾਂ ਨੂੰ ਅਸੀਂ ਹੁਣ ਟੈਂਕੀ ਦੇ ਨਾਲ ਪਾਣੀ ਵੀ ਪਾ ਕੇ ਆਉਂਦੇ ਆ। ਆ ਦੇਖੋ ਆ ਟੋਏ ਪੱਟੇ ਆ ਅਸੀਂ ਜੇਸੀਬੀ ਮਸ਼ੀਨਾਂ ਲਾ ਕੇ। ਪਹਿਲਾਂ ਤਾਂ ਇਦਾਂ ਟੋਏ ਪੱਟੇ ਸੀਗੇ, ਆ ਦੇਖੋ ਆਹ ਟੋਆ ਪੱਟਿਆ ਹੋਇਆ, ਉਹ ਟੋਆ ਪੱਟਿਆ ਹੋਇਆ, ਇਦਾਂ ਦੋ ਦੋ ਟੋਇਆਂ ਇਦਾਂ ਲਾਈਨਾਂ ਲਾਈਆਂ ਸੀ ਬੂਟਿਆਂ ਦੀਆਂ, ਪੈਰਲਰ ਬਰਾਬਰ ਦੋ ਦੋ ਬੂਟੇ। ਤੇ ਇਹਦੇ ਵਿੱਚ ਸਾਰੇ ਜਿੰਨੇ ਵੀ ਬੂਟੇ ਲੱਗ ਰਹੇ ਆ ਇਹ ਸਾਰੇ ਇਹ ਨਿੰਮ ਦੇ, ਔਲੇ ਦੇ, ਬਹੇੜੇ ਦੇ, ਡੇਗ ਦੇ, ਟਾਹਲੀ ਦੇ ਐਸੇ ਬੂਟੇ ਆ ਜਿਹੜੇ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ ਸਾਡੇ ਲੋਕ ਜਿੰਨਾ ਮਰਜ਼ੀ ਫਲ ਫਰੂਟ ਖਾਈ ਜਾਣ, ਜੇ ਕਿਤੇ ਇਹ ਬੂਟੇ ਚੱਲ ਪਏ, ਜੇ ਕਿਤੇ ਬੂਟੇ ਹੋ ਗਏ ਤਾਂ ਦੇਖੋ ਆਹ ਬਹੇੜੇ ਦਾ ਬੂਟਾ ਵਾ। ਤੇ ਇਹਦੇ ਵਾਸਤੇ ਅਸੀਂ ਹਮੇਸ਼ਾ ਧੰਨਵਾਦ ਕਰਦੇ ਹਾਂ। ਇਸ ਸਾਲ ਦੇ ਵਿੱਚ ਜਿੰਨਾ ਬੂਟਾ ਸਾਨੂੰ ਆਗਿਆਪਾਲ ਬਾਈ ਜੀ ਉਹਨਾਂ ਨੇ ਦਿੱਤਾ ਵਾ, ਤੇ ਜੇ ਉਹ ਸਾਰਾ ਬੂਟਾ ਅਸੀਂ ਸਹੀ ਤਰੀਕੇ ਨਾਲ ਪ੍ਰੋਪਰ ਲਾ ਕੇ ਉਹਨੂੰ ਪਾਲ ਲਿਆ ਤਾਂ ਸਾਡੀ ਬਹੁਤ ਵੱਡੀ ਇਹ ਸੇਵਾ ਜਿਹੜੀ ਲੱਗ ਜਾਣੀ ਆ। ਤੁਸੀਂ ਵੀ ਇਹ ਸੇਵਾ 'ਚ ਬਣਦਾ ਹਿੱਸਾ ਪਾਵੋ ਜੀ ਜ਼ਰੂਰ। ਸਾਡੇ ਆ ਮਾਲੀ ਆ, ਸਾਡੇ ਕਰੀਬ ਸੱਤ ਤੋਂ ਅੱਠ ਬੰਦੇ ਨੇ ਜਿਹੜੇ ਹਰ ਟਾਈਮ ਇਹਨਾਂ ਕੰਮਾਂ ਤੇ ਲੱਗੇ ਰਹਿੰਦੇ ਨੇ, ਬੂਟਿਆਂ ਨੂੰ ਪਾਣੀ ਪਾਉਣਾ, ਬੂਟਿਆਂ ਨੂੰ ਲਾਉਣਾ। ਤੇ ਇਵੇਂ ਹੀ ਆ ਤੁਸੀਂ ਅੱਗੇ ਦੇਖੋ ਆ ਟਾਹਲੀ ਦਾ ਬੂਟਾ ਪਿਆ ਵਾ, ਉਹ ਜਾਮਣ ਦਾ ਬੂਟਾ ਪਿਆ ਵਾ। ਤੇ ਮਾਲੀ ਆਹ ਬੂਟਾ ਕਾਹਦਾ ਮਾਲੀ? ਅਰਜਨ ਦਾ ਬੂਟਾ ਜੀ ਇਹ ਹੈ ਨਾ, ਅਰਜਨ ਛਾਲ। ਤੇ ਆਹ ਮਾਲੀ ਚਿਲਮਿਲ, ਚਿਲਮਿਲ, ਨਿੰਮ, ਟਾਹਲੀ ਹੈ ਨਾ। ਉਹ ਕਾਹਦਾ ਖੜਾ ਬੂਟਾ? ਉਹ ਵੀ ਚਿਲਮਿਲ ਹੀ ਆ। ਇਹ ਟਾਹਲੀ ਆ ਨਾ, ਇਹ ਟਾਹਲੀ ਆ। ਮਤਲਬ ਸਾਰੇ ਇਹ ਬੂਟੇ ਆ ਦੇਖੋ, ਨਿੰਮ ਦੇ ਬੂਟੇ ਖੜੇ ਆ, ਚਿਲਮਿਲ ਦੇ ਖੜੇ ਆ, ਬਹੇੜੇ ਦੇ ਖੜੇ ਆ, ਅਰਜਨ ਛਾਲ ਦੇ ਖੜੇ ਆ, ਦੇਖ ਖੜੀ ਆ, ਨਿੰਮ ਆ। ਤੇ ਮਤਲਬ ਇਹ ਸਾਰਾ ਧੁਰ ਤਿੱਕਰ ਦੇਖੋ ਟੋਏ ਪੱਟੇ ਪਏ ਆ ਸਾਡੇ। ਆ ਤੁਸੀਂ ਦੇਖੀ ਚੱਲੋ, ਆ ਸਾਰੇ ਬੂਟੇ ਕੋਲੇ ਖੜੇ ਨੇ ਸਾਡੇ। ਇਹ ਚਿਲਮਿਲ ਦਾ ਵੀ ਅਰਜਨ ਦਾ ਬੂਟਾ ਹੈ। ਤੇ ਆ ਟੋਏ ਪੱਟੇ ਹੋਏ ਆ। ਅੱਜ ਅਸੀਂ ਉਹਨੇ ਸਾਰੇ ਬੂਟੇ ਲਾਉਣੇ ਆ। ਇਹ ਸਾਰੇ ਬੂਟੇ ਅਸੀਂ ਆਪਣੇ ਬਾਪੂ ਬਜ਼ੁਰਗਾਂ ਤੋਂ, ਆਪਣੇ ਪਰਿਵਾਰ ਦੇ ਇਹਨਾਂ ਮੈਂਬਰਾਂ ਦੇ ਹੱਥੋਂ ਲਵਾਉਣੇ ਆ ਜੀ ਸਾਰੇ, ਤਾਂ ਜੋ ਅਸੀਂ ਆਪਣਾ ਬਣਦਾ ਜਿਹੜਾ ਯੋਗਦਾਨ ਆ ਸਮਾਜ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ, ਹਰ ਸਾਲ ਅਸੀਂ ਇਸੇ ਤਰ੍ਹਾਂ ਕਰਦੇ ਰਹੀਏ। ਅਸੀਂ ਆਪਣੇ ਇਲਾਕੇ ਤੋਂ ਸ਼ੁਰੂਆਤ ਕੀਤੀ, ਅਸੀਂ ਪਹਿਲਾਂ ਆਪਣਾ ਇਲਾਕਾ ਭਰਾਂਗੇ, ਆਪਣੇ ਇਲਾਕੇ ਦੇ ਵਿੱਚ ਉਹ ਹਰ ਖਾਲੀ ਥਾਂ ਭਰਾਂਗੇ ਜਿੱਥੇ ਜਿੱਥੇ ਬੂਟੇ ਲੱਗ ਸਕਦੇ ਆ। ਫਿਰ ਉਸ ਤੋਂ ਬਾਅਦ ਅਸੀਂ ਆਪਣੇ ਇਲਾਕੇ ਤੋਂ ਬਾਹਰ ਜਾਵਾਂਗੇ, ਕਿਉਂਕਿ ਅਸੀਂ ਆਪਣੇ ਹੱਥੀਂ ਜਿਹੜੇ ਬੂਟੇ ਲਾ ਸਕਦੇ ਹਾਂ ਉਹ ਅਸੀਂ ਆਪਣੇ ਇਲਾਕੇ 'ਚ ਲਾ ਰਹੇ ਹਾਂ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਜਿਹੜੇ ਵੰਡ ਰਹੇ ਆ ਹੁਣ ਕੈਂਪ ਦੇ ਵਿੱਚ ਗੁਰੂ ਕੇ ਲੰਗਰ ਲੱਗਦੇ ਆ ਦਵਾਈਆਂ ਦੇ ਜਿੱਥੇ, ਉੱਥੇ ਅਸੀਂ ਰੁੱਖਾਂ ਦੇ ਲੰਗਰ ਵੀ ਲਾ ਰਹੇ ਹਾਂ। ਉੱਥੇ ਫਿਰੋਜ਼ਪੁਰ, ਹਿਮਾਚਲ, ਰਾਜਸਥਾਨ, ਹਰਿਆਣਾ, ਯੂਪੀ, ਜੰਮੂ ਕਸ਼ਮੀਰ, ਦੂਰੋਂ ਦੂਰੋਂ ਸੰਗਤਾਂ ਸਾਡੇ ਕੋਲੇ ਗੁਰੂ ਕੇ ਲੰਗਰਾਂ ਦੇ ਵਿੱਚ ਪ੍ਰਸ਼ਾਦ ਰੂਪੀ ਦਵਾਈਆਂ ਲੈਣ ਆਉਂਦੇ ਨੇ। ਤੇ ਅਸੀਂ ਹਰੇਕ ਮੈਂਬਰ ਨੂੰ ਇੱਕ ਇੱਕ ਬੂਟਾ, ਜਦੋਂ ਦਵਾਈ ਦਾ ਲਿਫਾਫਾ ਫੜਾਈਦਾ ਤੇ ਨਾਲ ਇੱਕ ਇੱਕ ਬੂਟਾ ਦੇਈਦਾ, ਤੇ ਉਹ ਬੂਟਾ ਦੇ ਕੇ ਤੇ ਉਹਨਾਂ ਤੋਂ ਵਾਅਦਾ ਵੀ ਲਈਦਾ ਨਾਲ ਵੀ ਇਸ ਬੂਟੇ ਨੂੰ ਤੁਸੀਂ ਲਾਓਗੇ ਵੀ ਔਰ ਲਾ ਕੇ ਇਹਦੀ ਪਰਵਰਿਸ਼ ਵੀ ਕਰੋਗੇ। ਹੁਣ ਦੇਖੋ ਸਾਡੇ ਸਾਰੇ ਮੈਂਬਰਾਂ ਦੇ ਹੱਥਾਂ ਦੇ ਵਿੱਚ ਬੂਟੇ ਫੜੇ ਹੋਏ ਆ। ਰੁੱਖ ਲਗਾਓ ਭਵਿੱਖ ਬਚਾਓ, ਇਹ ਸਾਡਾ ਨਿਸ਼ਾਨਾ ਜਿਹੜਾ ਇਹ waheguru ਕਿਰਪਾ ਕਰਨ ਅਸੀਂ ਪੂਰਾ ਕਰ ਸਕੀਏ। ਤੇ ਸੰਗਤਾਂ ਨੂੰ ਬੇਨਤੀ ਆ, ਤੁਹਾਨੂੰ ਵੀ ਬੇਨਤੀ ਆ ਵੀ ਜੇ ਸਾਡੇ ਬਾਪੂ ਬਜ਼ੁਰਗ ਬੂਟੇ ਲਾ ਸਕਦੇ ਆਪਣੇ ਹੱਥਾਂ ਨਾਲ, ਹਰ ਸਾਲ ਇੱਕ ਬੰਦੇ ਦੇ ਹੱਥੋਂ ਪੰਜ ਪੰਜ ਦਸ ਦਸ ਬੂਟੇ ਲਵਾ ਸਕਦੇ ਹਾਂ ਅਸੀਂ, ਸਾਡੇ ਵਰਗੇ ਕਲਯੁਗੀ ਲੋਕ, ਤਾਂ ਤੁਸੀਂ ਕਿਉਂ ਨਹੀਂ ਆਪਣੇ ਬੱਚਿਆਂ ਤੋਂ ਲਵਾ ਸਕਦੇ ਭਾਈ? ਅਸੀਂ ਪੰਜ ਪੰਜ ਦਸ ਦਸ ਬੂਟੇ ਦੇ ਸਕਦੇ ਹਾਂ, ਬਾਹਲੇ ਨਹੀਂ ਦੇ ਸਕਦੇ ਵੀ ਸੌ ਸੌ ਦੋ ਦੋ ਸੌ ਬੂਟਾ ਪਿੰਡ ਨੂੰ ਦੇਈਏ, ਪਰ ਜੇ ਕੋਈ ਨੌਜਵਾਨ ਵੀਰ ਪੰਜ ਪੰਜ ਦਸ ਦਸ ਬੂਟੇ ਲੈ ਕੇ ਜਾਣਾ ਚਾਹੁੰਦੇ ਆ, ਇਹਨਾਂ ਸਾਰੀਆਂ ਚੀਜ਼ਾਂ ਦੇ ਬੂਟੇ ਤੁਸੀਂ ਸਾਤੋਂ ਲੈ ਸਕਦੇ ਹੋ। ਔਲਾ, ਬਹੇੜਾ, ਬਿੱਲ, ਨਿੰਮ, ਅਰਜਨ ਤੇ ਝਿਲਮਿਲ, ਟਾਹਲੀ, ਨਿੰਮ, ਡੇਕ, ਬਕੈਣ ਹੋ ਗਈ ਤੇ ਹੋਰ ਜਾਮਣ ਹਨਾ, ਤੇ ਇਹ ਅਰਜਨ, ਇਹ ਸਾਰੀਆਂ ਬੂਟੇ ਜਿੰਨੇ ਕੁ ਹੈਗੇ ਸਾਡੇ ਕੋਲੇ ਉਹ ਅਸੀਂ ਦੇ ਸਕਦੇ ਹਾਂ। ਤੁਸੀਂ ਜ਼ਰੂਰ ਲੈ ਕੇ ਜਾਓ। ਆਹੀ ਸਮਾਂ ਹੁਣ ਆ ਇੱਕ ਮਹੀਨਾ ਹੀ ਰਹਿ ਗਿਆ, ਹੁਣ ਅਗਲੇ ਮਹੀਨੇ ਨਹੀਂ ਲੱਗਣੇ ਬੂਟੇ। ਅਗਸਤ ਦੇ ਮਹੀਨੇ ਦੇ ਵਿੱਚ ਵੀ ਇੱਕ ਮਹੀਨਾ ਵੀ ਕਿੱਥੇ ਰਹਿ ਗਿਆ, ਅੱਧਾ ਅਗਸਤ ਨਿਕਲ ਗਿਆ ਤੇ ਆਹੀ ਦਸ ਪੰਦਰਾਂ ਦਿਨ ਰਹਿ ਗਏ। ਜੇ ਪੰਦਰਾਂ ਦਿਨਾਂ 'ਚ ਤੁਸੀਂ ਬੂਟੇ ਲਾ ਦੋਗੇ ਤਾਂ ਵਧੀਆ ਚੱਲ ਪੈਣਗੇ। ਹੁਣ ਤਾਂ ਅੱਜ ਸਾਰੇ ਪਰਿਵਾਰ ਦੇ ਮੈਂਬਰਾਂ ਵੱਲੋਂ ਰੁੱਖ ਲਵਾਏ ਆ ਜੀ। ਸਾਰਿਆਂ ਨੇ ਆਪੋ ਆਪਣੇ ਹੱਥਾਂ ਨਾਲ ਰੁੱਖ ਲਗਾਇਆ ਔਰ ਜਿੱਥੇ ਰੁੱਖ ਲਗਾਏ ਆ ਉੱਥੇ ਨਾਲ ਅਸੀਂ ਪਹਿਲੀ ਪੌੜੀ ਦਾ ਪਾਠ ਕਰਕੇ ਮੂਲ ਮੰਤਰ ਦਾ ਹਰੇਕ ਪੌਦਾ ਲਗਵਾਇਆ ਵਾ, ਕਿਉਂਕਿ ਗੱਲ ਇਕੱਲੇ ਰੁੱਖ ਲਗਾਉਣ ਦੀ ਵੀ ਨਹੀਂ, ਗੱਲ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਗੱਲ ਗੁਰਬਾਣੀ ਦੇ ਵਿੱਚੋਂ ਮਿਲੀਆਂ ਹੋਈਆਂ ਸਾਨੂੰ ਉਹਨਾਂ ਪੰਕਤੀਆਂ ਦੀ, ਉਹਨਾਂ ਸੇਧ ਦੀ ਆ ਜਿਹੜੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਦਿੱਤੀ ਆ। ਪਿਛਲੇ ਸਾਲ ਜਦੋਂ ਅਸੀਂ ਰੁੱਖ ਲਗਾਏ ਸੀ, ਇਹ ਉਹਦੀਆਂ ਤਸਵੀਰਾਂ ਮੈਂ ਪਿਛਲੇ ਸਾਲ ਦੀਆਂ। ਪਿਛਲੇ ਸਾਲ ਅਸੀਂ ਆਪਣੇ ਵੱਲੋਂ ਬਹੁਤ ਵੱਡੀ ਗਿਣਤੀ 'ਚ ਰੁੱਖ ਲਗਵਾਏ ਸੀ ਤੇ ਜਿਹੜੇ ਕਿ ਆਪਣੇ ਹੱਥੀਂ ਅਸੀਂ ਆਸੇ-ਪਾਸੇ ਲਵਾਏ ਸੀ ਉਹ ਸਾਰੇ ਹੀ ਹੰਡਰਡ ਪਰਸੈਂਟ, ਮਤਲਬ ਕੋਈ ਦੋ ਚਾਰ ਪੰਜ ਪਰਸੈਂਟ ਬੂਟਾ ਸ਼ਾਇਦ ਖਰਾਬ ਹੋਇਆ ਹੋਵੇ ਕੋਈ, ਜਿਹੜੇ ਸੌ ਬੂਟੇ ਚੋਂ ਪਚਾਨਵੇਂ ਬੂਟੇ ਅੱਜ ਪੂਰਾ ਦਰਖਤ ਦਾ ਰੂਪ ਅਖਤਿਆਰ ਕਰ ਗਏ। ਤੁਸੀਂ ਵੀ ਜ਼ਰੂਰ ਇਹਨਾਂ ਉਪਰਾਲਿਆਂ 'ਚ ਆਪਣੇ ਯੋਗਦਾਨ ਪਾਓ ਭਾਈ। ਇਹ ਛੋਟੇ ਉਪਰਾਲੇ ਨਹੀਂ ਹੈਗੇ, ਇਹ ਆਪਣੇ ਲਈ ਇੱਕ ਪੰਦਰਾਂ ਮਿੰਟ ਦੀ ਗੱਲ ਹੈ ਇੱਕ ਬੂਟਾ ਲਾਉਣਾ, ਪਰ ਇਹ ਬਹੁਤ ਵੱਡੇ ਉਪਰਾਲੇ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆ। ਔਰ ਮਹੀਨੇ 'ਚ ਚਾਰ ਪੰਜ ਵਾਰੀ ਉਹਨਾਂ ਨੂੰ ਪਾਣੀ ਪਾ ਕੇ ਆਓ, ਉਹਨਾਂ ਕੋਲੇ ਗੇੜਾ ਮਾਰ ਕੇ ਆਓ। ਇੰਝ ਹੀ ਜਾਪ ਰਿਹਾ ਸਾਨੂੰ ਵੀ ਜਿਹੜੇ ਸਾਡੇ ਲਾਏ ਬੂਟੇ ਆ, ਸਾਡੇ ਪੋਤੇ ਪੜੋਤੇ ਇਹਨਾਂ ਦੇ ਛਾਵੇਂ ਬੈਠਿਆ ਕਰਨਗੇ ਆ ਕੇ।
ਜ਼ਿੰਦਗੀ 'ਚ ਬੜਾ ਸਾਨੂੰ ਸਿੱਖਣੇ ਨੂੰ ਮਿਲਦਾ ਜੀ, ਕਦੇ ਬੰਦਾ ਰੋਵੇ ਕਦੇ ਫੁੱਲਾਂ ਵਾਂਗੂ ਖਿਲਦਾ। ਉਹਦੇ ਘਰ ਦੇ ਰਿਹਾ ਹਨੇਰ ਨਹੀਂ ਉਹ ਮਿੱਤਰਾ, ਉਹ ਬੰਦਾ ਹੋਣਾ ਚਾਹੀਦਾ ਨਹੀਂ ਉਹ ਮਾੜਾ ਦਿਲ ਦਾ। ਉਹਦੇ ਘਰ ਦੇ ਰਿਹਾ ਹਨੇਰ ਨਹੀਂ ਉਹ ਮਿੱਤਰਾ, ਉਹ ਬੰਦਾ ਹੋਣਾ ਚਾਹੀਦਾ ਨਹੀਂ ਉਹ ਮਾੜਾ ਦਿਲ ਦਾ। ਹੋਵੇ ਦਸਾਂ ਨੌਵਾਂ ਵਾਲੀ ਘੱਟ ਚਾਹੇ ਖੱਟੀ ਖਾਓ, ਬਾਬੇ ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਹੋ ਲੁੱਟਿਆ ਪੰਜਾਬ ਹੈ ਪਖੰਡੀ ਜਿਹੇ ਬਾਬਿਆਂ ਨੇ, ਕੁਝ ਲੁੱਟ ਲਿਆ ਇਹਨੂੰ ਲੀਡਰਾਂ ਦੇ ਛਾਬਿਆਂ ਨੇ। ਇੱਕ ਕਹਿੰਦਾ ਦੇ ਦੋ ਮੌਕਾ ਚੱਕ ਦੂੰ ਗਰੀਬੀ ਥੋਡੀ, ਦੂਜਾ ਕਹਿੰਦਾ ਭੂਤ ਆ ਡਰਾਏ ਮੇਰੇ ਦਾਬਿਆਂ ਨੇ। ਇੱਕ ਕਹਿੰਦਾ ਦੇ ਦੋ ਮੌਕਾ ਚੱਕ ਦੂੰ ਗਰੀਬੀ ਥੋਡੀ, ਦੂਜਾ ਕਹਿੰਦਾ ਭੂਤ ਆ ਡਰਾਏ ਮੇਰੇ ਦਾਬਿਆਂ ਨੇ। ਪਖੰਡਵਾਦ ਪਿੱਛੇ ਲੱਗ ਘਰ ਹੀ ਨਾ ਪੱਟੀ ਜਾਓ, ਪਖੰਡਵਾਦ ਪਿੱਛੇ ਲੱਗ ਘਰ ਹੀ ਨਾ ਪੱਟੀ ਜਾਓ। ਬਾਬੇ ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਆ ਜਹਾਜ਼ ਵਿੱਚ ਚੜੀਏ, ਕਲਯੁਗ ਜੋਰਾਂ ਤੇ ਆਏ ਨੂੰ ਫਤਿਹ ਕਰੀਏ। ਉਹ ਗੁਰੂ ਘਰੇ ਜਾ ਕੇ ਸੇਵਾ ਖੋ ਖੋ ਕੇ ਕਰਦੇ ਆਂ, ਉਹ ਮਾਪਿਆਂ ਨੂੰ ਕਾਹ ਤੋਂ ਪਾਣੀ ਦੇਣ ਤੋਂ ਵੀ ਲੜੀਏ। ਉਹ ਗੁਰੂ ਘਰੇ ਜਾ ਕੇ ਸੇਵਾ ਖੋ ਖੋ ਕੇ ਕਰਦੇ ਆਂ, ਉਹ ਮਾਪਿਆਂ ਨੂੰ ਕਾਹ ਤੋਂ ਪਾਣੀ ਦੇਣ ਤੋਂ ਵੀ ਲੜੀਏ। ਉਹ ਜਿੰਨਾ ਜ਼ਿੰਦਗੀ ਆ ਸਾਡੇ ਸੁੱਖਾਂ ਉੱਤੋਂ ਵਾਰ ਦਿੱਤੀ, ਉਹਨਾਂ ਦਿਆਂ ਦੁੱਖਾਂ ਵਿੱਚ ਆਪਾਂ ਨਾਲ ਖੜੀਏ। ਜਿੰਨਾ ਜ਼ਿੰਦਗੀ ਆ ਸਾਡੇ ਸੁੱਖਾਂ ਉੱਤੋਂ ਵਾਰ ਦਿੱਤੀ, ਉਹਨਾਂ ਦਿਆਂ ਦੁੱਖਾਂ ਵਿੱਚ ਆਪਾਂ ਨਾਲ ਖੜੀਏ। ਹੋ ਨਾਲ ਨਾਲ ਥੋੜਾ ਤੁਸੀਂ ਨਾਮ ਵੀ ਤਾਂ ਜਪੀ ਜਾਓ। ਬਾਬੇ ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ। ਨਾਨਕ ਦਾ ਨਾਮ ਬੋਲ ਜ਼ਿੰਦਗੀ ਨੂੰ ਕੱਟੀ ਜਾਓ।